ਹਾਂਜੀ, ਟਰੱਕਾਂ ਵਾਲੇ ਲੈ ਵੀ ਮਿੱਤਰੋ, ਆਪਣਾ ਜਿਹੜਾ ਵੀਕਐਂਡ ਆ ਜਰਮਨ ਦੇ ਵਿੱਚ ਸਟਾਰਟ ਹੋ ਚੁੱਕਾ ਆ, ਠੀਕ ਹੈ ਜੀ। ਇਹ ਆਪਾਂ ਅੱਜ ਇੱਥੇ ਰੁਕ ਗਏ ਸੀਗੇ, ਮੈਂ ਕਿਹਾ ਚਲੋ ਬੰਦਿਆਂ ਨੂੰ ਅਪਡੇਟ ਦਿੰਨੇ ਆ। ਮੈਡਮ ਆਪਣੀ ਖੜੀ ਆ ਤੇ ਜਿਹੜਾ ਬਲੌਗ ਲੱਗੇ ਆਪਾਂ ਸਟਾਰਟ ਕਰਨ ਅੱਜ, ਗੱਡੀ ਦੀ ਇਨਸਪੈਕਸ਼ਨ ਕਰਾਂਗੇ, ਠੀਕ ਹੈ ਜੀ। ਤੇ ਗੱਡੀ ਦਾ ਤੁਹਾਨੂੰ ਦੱਸਾਂਗੇ ਵਿੱਚ ਕਿੱਦਾਂ ਕੀ ਸਿਸਟਮ ਆ, ਤੇ ਟਰਾਲੇ ਦਾ ਵੀ ਤੁਹਾਨੂੰ ਦੱਸ ਦਾਂਗੇ। ਜਿਹੜੀਆਂ ਚੀਜ਼ਾਂ ਨਵੀਆਂ ਆਪਣੇ ਵਾਸਤੇ ਸੀਗੀਆਂ, ਜਿਹੜੀਆਂ ਸਾਰੀਆਂ ਚੀਜ਼ਾਂ ਨਵੀਆਂ ਸੀਗੀਆਂ, ਉਹ ਆਪਾਂ ਬੰਦਿਆਂ ਨੂੰ ਵੀ ਦੱਸ ਦਾਂਗੇ ਵੀ ਆਹ ਚੀਜ਼ਾਂ ਨਵੀਆਂ ਤੇ ਤੁਹਾਡੇ ਵਾਸਤੇ ਵੀ ਨਵੀਆਂ ਹੋਣਗੀਆਂ, ਜਿਹੜੇ ਬੰਦੇ ਨਵੇਂ ਆਉਣਗੇ ਦੁਬਈ ਵਾਲੇ, ਆਪਣੇ ਕਤਰ, ਸਾਊਦੀ, ਕੁਵੈਤ ਵਾਲੇ, ਹਨਾ। ਤੇ ਜਿਹੜਾ ਮੇਰਾ ਵੀਰ ਨਵਾਂ ਆ ਚੈਨਲ ਤੇ, ਉਹ ਮੇਰਾ ਭਰਾ ਸਬਸਕ੍ਰਾਈਬ ਕਰ ਲਿਓ। ਤੇ ਜਰਮਨ ਦੇ ਵਿੱਚ ਆਪਾਂ ਇਸ ਟਾਈਮ ਖੜੇ ਆ, ਇਹ ਗੱਡੀਆਂ ਸਾਰੀਆਂ ਵੀਕਐਂਡ ਤੇ ਖੜੀਆਂ ਹੋਈਆਂ ਆ ਤੇ ਪਾਰਕਿੰਗ ਵੈਸੇ ਤਾਂ ਮਿਲਦੀ ਵੀ ਆ, ਖਾਲੀ ਵੀ ਆ ਪਾਰਕਿੰਗ, ਚੱਲੀ ਜਾਂਦਾ ਪ੍ਰੋਗਰਾਮ। ਤੇ ਮੇਰਾ ਵੀਰ ਗੱਡੀ ਹੁਣ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਇੱਥੇ ਟਰਾਲੇ ਦਾ ਕੀ ਸਿਸਟਮ ਆ ਤੇ ਗੱਡੀ ਦਾ ਕੀ ਸਿਸਟਮ ਆ ਨਾ। ਬੰਦਿਆਂ ਨੇ ਬੜਾ ਦੱਸਿਆ ਸੀਗਾ, ਮੈਂ ਕਿਹਾ ਵੀ ਚਲੋ ਇੱਕ ਵਾਰੀ ਬਲੌਗ ਜਿਹਾ ਬਣਾ ਦੇ, ਵਿਹਲੇ ਆ ਅੱਜ ਤੇ ਬਣਾ ਕੇ ਆਪਾਂ ਪਾ ਦਿੰਦੇ ਆ, ਮੇਰਾ ਵੀਰ ਸਾਰੇ ਦੇਖ ਲੈਣਗੇ, ਠੀਕ ਹੈ ਜੀ। ਤੇ ਥੋੜਾ ਬਾੜਾ ਜਿੰਨਾ ਕੁ ਪਤਾ ਉਹਨਾਂ ਕੁ ਚਲੋ ਪਤਾ ਲੱਗੂਗਾ ਬੰਦਿਆਂ ਨੂੰ ਮਾੜਾ ਮੋਟਾ, ਹਨਾ। ਤੇ ਸਾਈਡ ਕਟਰ ਹੁੰਦਾ ਜੀ ਆਪਣੇ ਕੋਲ, ਠੀਕ ਹੈ ਜੀ ਮੇਰਾ ਵੀਰ। ਜਿੱਦਾਂ ਉਹ ਆਪਣੇ ਉਹ ਫਰੀਜ਼ਰ ਖੜੇ ਆ ਨਾ ਸਾਰੇ, ਉਹ ਦੂਜੇ ਆਪਣੇ ਆਪਣੇ ਸਲਾਜੇ ਕਹਿੰਦੇ ਇਹਨਾਂ ਨੂੰ, ਠੀਕ ਹੈ ਜੀ, ਉਹ ਫਰੀਜ਼ਰ ਆ। ਤੇ ਆਪਣੇ ਕੋਲ ਹੈਗਾ ਸਾਈਡ ਕਟਰ, ਠੀਕ ਹੈ ਜੀ। ਆਹ ਵੀ ਜਿੱਦਾਂ ਆਹ ਸਾਈਡ ਕਟਰ ਖੜਾ ਆ, ਇਹ ਵੀ ਸਾਈਡ ਕਟਰ ਆ। ਤੇ ਹੁਣ ਤੁਹਾਨੂੰ ਮੈਂ ਦੱਸਦਾ ਵੀ ਇਹ ਹਿਸਾਬ ਕਿਤਾਬ ਜਿਹੜਾ ਟਰਾਲੇ ਤੋਂ ਆਪਾਂ ਸ਼ੁਰੂ ਕਰ ਦਿੰਦੇ ਆ, ਠੀਕ ਹੈ ਜੀ। ਟਰਾਲੇ ਤੋਂ ਜਦੋਂ ਟਰਾਲੇ ਦੇ ਆਪਣੇ ਜਿੱਦਾਂ ਹੁਣ ਇਹਦੇ ਹੁਣ ਦੁਬਈ ਦੇ ਵਿੱਚ ਲਾ ਲਓ ਗੱਡੀਆਂ ਨਾ, ਆਹ ਜਿੱਦਾਂ ਮੂਹਰੇ ਇਹਦੇ ਟਾਇਰ ਹੈਗੇ ਆ, ਡਬਲ ਟਾਇਰ ਹੀ ਆ ਨਾ ਤੇ ਸਿੰਗਲ ਟਾਇਰ। ਤੇ ਉੱਥੇ ਛੇ ਚੱਕ ਆਪਣੇ ਸਿਕਸ ਵੀਲ ਗੱਡੀਆਂ ਹੁੰਦੀਆਂ ਸੀਗੀਆਂ, ਇਹ ਹੈਗੀਆਂ ਫੋਰ ਵੀਲ ਗੱਡੀਆਂ, ਠੀਕ ਹੈ ਜੀ। ਤੇ ਬਾਕੀ ਆਹ ਟਰਾਲੇ ਦਾ ਤੁਹਾਨੂੰ ਦੱਸ ਦਿੰਨੇ ਆ, ਟਰਾਲੇ ਦੇ ਹੈਗੇ ਵੀਰ ਜੀ ਇੱਥੇ ਸਿੰਗਲ ਟਾਇਰ, ਠੀਕ ਹੈ ਜੀ। ਟਰਾਲੇ ਦੇ ਸਿੰਗਲ ਟਾਇਰ ਆ ਤੇ ਕੋਈ ਡਬਲ ਵਾਲਾ ਕੰਮ ਨਹੀਂ ਹੈਗਾ। ਬੂਸਟਰ ਵਿੱਚ ਲੱਗੇ ਆ, ਉਹ ਦੇਖ ਲਓ ਬੂਸਟਰ, ਠੀਕ ਹੈ ਜੀ। ਤੇ ਗੱਡੀ ਦੇ ਵੀ ਬੂਸਟਰ ਹੁੰਦੇ ਆ ਤੇ ਟਰਾਲੇ ਦੇ ਵੀ ਬੂਸਟਰ ਹੁੰਦੇ ਆ। ਤੇ ਆਹ ਜਿਹੜਾ ਆਪਣਾ ਸਿਸਟਮ ਇੱਥੇ ਲੱਗਾ, ਇਹਦੀ ਬ੍ਰੇਕ ਲੱਗੀ ਹੈ ਜੀ, ਆਹ ਬ੍ਰੇਕ ਆ। ਤੇ ਆਹ ਮਤਲਬ ਟਰਾਲੇ ਨੂੰ ਤਾਂ ਠਾਂ ਜੇ ਕਰਨਾ ਨਾ ਆਪਾਂ ਅੱਗੇ, ਇਹ ਆਪਾਂ ਪਿੱਛੇ ਜਿੱਦਾਂ ਹੁਣ ਡੌਗ ਆ ਜੀ, ਜਿੱਦਾਂ ਆਪਾਂ ਗੱਡੀ ਤੁਹਾਨੂੰ ਮੈਂ ਦੱਸਿਆ ਸੀਗਾ ਪਹਿਲਾਂ ਮੈਂ ਉਹਦੇ ਵਿੱਚ ਬਲੌਗ ਦੇ ਵਿੱਚ, ਜਿੱਦਾਂ ਆਹ ਪਿੱਛੇ ਆਪਣਾ ਜਿਹੜਾ ਲਾਈ ਦੀ ਡੌਗ ਤੇ ਗੱਡੀ ਲਾਈ ਦੀ ਆ, ਮਤਲਬ ਡੌਗ ਤੁਹਾਡਾ ਨੀਵਾਂ ਜਾਂ ਉੱਚਾ ਆ, ਇਹ ਤੋਂ ਤੁਸੀਂ ਨਾ ਉੱਚਾ ਨੀਵਾਂ ਕਰ ਸਕਦੇ ਆ, ਠੀਕ ਹੈ ਜੀ। ਇਹ ਤੋਂ ਉੱਚਾ ਉੱਚਾ ਨੀਵਾਂ ਸਾਰਾ ਹੋ ਜਾਂਦਾ ਸਿਸਟਮ। ਜਿੱਦਾਂ ਇਹਨੂੰ ਕਰਨਾ ਵਿੱਚ ਨੂੰ ਇੱਥੇ ਕਰਕੇ ਇਹਨੂੰ ਆ ਇੱਥੇ ਤਾਂ ਨੂੰ ਹੋ ਜਾਂਦਾ, ਟਰਾਲਾ ਚੱਕ ਹੋਣ ਲੱਗ ਪਿਆ, ਦੇਖੋ, ਠੀਕ ਹੈ ਜੀ, ਚੱਕ ਹੁੰਦਾ ਟਰਾਲਾ। ਤੇ ਇੱਧਰ ਨੂੰ ਇਹ ਆ ਨੀਵਾਂ ਹੁੰਦਾ ਜੀ, ਠੀਕ ਹੈ ਜੀ। ਤੇ ਮੁੜ ਕੇ ਜਦੋਂ ਇੱਥੇ ਸੈਂਟਰ 'ਚ ਲੈ ਆਂਦਾ ਇਹਨੂੰ, ਇਹਨੇ ਆਪਣੇ ਆਪ ਲੈਵਲ 'ਚ ਆ ਜਾਣਾ, ਠੀਕ ਹੈ ਜੀ। ਤੇ ਆਹ ਆਪਣਾ ਸਿਸਟਮ ਹੈ ਜੀ। ਤੇ ਗੋਰੇ ਆਪਣੇ ਤੁਰੇ ਫਿਰਦੇ ਆ, ਵੀਕਐਂਡ ਮਨਾਉਣ ਡਿਆ ਪੂਰਾ ਵਧੀਆ। ਆਪਾਂ ਵੀ ਵੀਕਐਂਡ ਤੇ ਪੂਰਾ ਮੈਂ ਕਿਹਾ ਚਲੋ ਆਪਣਾ ਪ੍ਰੋਗਰਾਮ ਲਾ ਦਿੰਨੇ ਇੱਥੇ ਹਨਾ, ਮਾੜਾ ਮੋਟਾ ਪਤਾ ਲੱਗੂਗਾ ਬੰਦਿਆਂ ਨੂੰ। ਤੇ ਆਹ ਸਿਸਟਮ ਹੈ ਜੀ ਟਰਾਲੇ ਦਾ, ਠੀਕ ਹੈ ਜੀ। ਤੇ ਗੱਡੀ ਦਾ ਤੁਹਾਨੂੰ ਆਪਾਂ ਦਿਖਾ ਦਵਾਂਗੇ, ਕੋਈ ਚੱਕਰ ਨਹੀਂ। ਆਹ ਆਪਣੇ ਫਰਾਂਸ ਵਾਲੇ ਨਿਸ਼ਾਨੀਆਂ ਦੇ ਕੇ ਜਾਂਦੇ ਆ, ਇਹ ਇਹ ਫਰਾਂਸ ਦੇ ਵਿੱਚ ਨਿਸ਼ਾਨੀਆਂ ਮਿਲਦੀਆਂ ਆਪਾਂ ਨੂੰ। ਆਹ ਕੱਟ ਕੁੱਟ ਲੱਗਦੇ ਰਹਿੰਦੇ ਉੱਥੇ। ਇਹ ਮੈਂ ਪਹਿਲਾਂ ਵੀਡੀਓ ਪਾਈ ਸੀਗੀ ਵੈਸੇ ਉਦਾਂ। ਇਹ ਇਦਾਂ ਜੀ ਕੱਟ, ਇਹ ਕੱਟ ਲਾਇਆ ਇਸ ਕੰਮ ਦਾ, ਮਤਲਬ ਦੇਖਦੇ ਵਿੱਚ ਇਹਦੇ ਟਰਾਲੇ 'ਚ ਹੈਗੀ ਆ। ਟਰਾਲਾ ਆਪਣਾ ਵੈਸੇ ਲੋਡ ਆ, ਉਹ ਲੋਡ ਤਾਂ ਹੁੰਦੀ ਦਾ ਪਿਆ, ਉਹ ਮਾੜਾ ਮਾੜਾ ਇੰਨਾ ਕੁ ਲੋਡ ਆ ਆਪਣਾ ਟਰਾਲਾ, ਜ਼ਿਆਦਾ ਨਹੀਂ ਹੈਗਾ। ਤੇ ਉਹ ਚੈੱਕ ਕਰ ਲੈਂਦੇ ਆ ਕੀ ਵਿੱਚ ਸਮਾਨ ਇਹਦੇ ਹੈਗਾ। ਜੇ ਤਾਂ ਕੋਈ ਕੀਮਤੀ ਸਮਾਨ ਹੈਗਾ ਤੇ ਫੇਰ ਆਪਾਂ ਲੈ ਜਾਈਏ ਲੁੱਟ ਕੇ, ਨਹੀਂ ਤਾਂ ਨਹੀਂ ਤਾਂ ਮਾੜਾ ਮੋਟਾ ਜਿਹੜਾ ਹੈਗਾ ਚੱਲਦਾ ਪ੍ਰੋਗਰਾਮ ਉਹ ਇਦਾਂ ਜੀ, ਠੀਕ ਹੈ ਜੀ। ਆਹ ਜਿੱਦਾਂ ਇਹਦੇ ਬਾਕਸ ਜਿਹਾ ਲੱਗੇ ਇੱਥੇ, ਤੇ ਬਾਕੀ ਮੈਂ ਤੁਹਾਨੂੰ ਅੱਗੇ ਹੋਰ ਦਿਖਾ ਦਿੰਦਾ, ਠੀਕ ਹੈ ਜੀ। ਇੰਨਾ ਕੁ ਚੱਲੀ ਜਾਂਦਾ ਪ੍ਰੋਗਰਾਮ। ਇਹ ਕੱਟ ਵੈਸੇ ਮੈਂ ਤਾਂ ਨਹੀਂ, ਆਪਣੇ ਕੋਲ ਟੇਪ ਟੂਪ ਹੈਗੀ ਸੀ ਵੈਸੇ, ਆਪਾਂ ਕੀਤੇ ਤਾਂ ਨਹੀਂ, ਮੈਂ ਕਵਰ ਤਾਂ ਨਹੀਂ ਕੀਤਾ ਕਿਉਂਕਿ ਮੈਂ ਕਿਹਾ ਯਾਰ ਕੋਈ ਬੰਦਾ ਵੀਰ ਭਰਾ ਉਹਦੇ ਲਈ ਸੌਖਾ ਹੋ ਜਾਊਗਾ, ਹੁਣ ਦੇਖਣ ਵੀ ਆਊਗਾ, ਦੇਖ ਤਾਂ ਲਊਗਾ, ਕੱਟ ਨਾ ਹੋਰ ਤਾਂ ਨਾ ਮਾਰੂ ਮੇਰਾ ਭਰਾ, ਇੰਨਾ ਕੁ ਲੱਗਾ ਭਰਾ ਮੇਰਾ, ਇਹਦੇ 'ਚ ਹੀ ਸਬਰ ਕਰ ਲਾ ਕਿ ਨਹੀਂ। ਤੇ ਬੜਾ ਨਾ ਤੜਥੱਲੀ ਮਚਾ ਕੇ ਜਾਈ ਹਨਾ। ਤੇ ਤਾਂ ਕਰਕੇ ਆਹ ਆਪਣੀ ਹੁੰਦੀ ਹੈ ਜੀ, ਇਹ ਆਹ ਵਾਇਰ ਹੁੰਦੀ ਹੈ ਜੀ, ਠੀਕ ਹੈ ਜੀ। ਇਹ ਟਰਾਲੇ ਦੇ ਜਿੱਦਾਂ ਵਾਲੇ ਆਲੇ ਦੁਆਲੇ ਘੁੰਮਦੀ ਹੈ, ਜੇ ਸੀਲ ਲਾਉਣੀ ਆ ਤੇ ਆਹ ਜਿੱਦਾਂ ਮਤਲਬ ਇਹਦੇ ਵਿੱਚ ਦੀ ਲੰਘਦੀ ਹੈ ਜੀ, ਇਹਦੇ ਵਿੱਚ ਦੀ ਲੰਘ ਜਾਣਾ ਇਹਨੇ, ਧੁਰ ਤੱਕ ਚੱਲ ਜਾਣਾ ਪਿੱਛੇ, ਮੁੜ ਕੇ ਉਧਰ ਦੀ ਵੀ ਲੱਗ ਜਾਂਦੀ ਆ, ਠੀਕ ਹੈ ਜੀ। ਤੇ ਇਹ ਹੈਗਾ ਸਿਸਟਮ ਇਹਦਾ, ਜੇ ਸੀਲ ਸੂਲ ਲੱਗੀ ਆ ਗੱਡੀ ਨੂੰ ਤੇ ਸੀਲ ਲਾਉਣੀ ਆ ਤਾਂ ਕਾਰਗੋ ਕਈ ਵਾਰੀ ਇਦਾਂ ਦਾ ਮਿਲ ਜਾਂਦਾ ਕਿ ਆਪਾਂ ਨੂੰ ਸੀਲ ਸੂਲ ਲਾਉਣੀ ਪੈਂਦੀ ਆ, ਠੀਕ ਹੈ ਜੀ। ਤੇ ਉਹਦੇ ਕਰਕੇ ਤੇ ਫਿਰ ਇਹ ਸੀਲ ਲਾ ਦਿੰਨੇ ਆ, ਕੋਈ ਚੱਕਰ ਨਹੀਂ ਇਹਦਾ ਵੈਸੇ। ਆਹ ਆਪਣੀ ਗੱਡੀ ਮੈਡਮ ਮੂਹਰੋਂ ਦੇਖ ਲਓ, ਚੈੱਕ ਕਰ ਲਓ, ਨਾਲ ਗੱਡੀਆਂ ਖੜੀਆਂ ਆ। ਤੇ ਆਹ ਮਾਹੌਲ ਚਾਲ ਆ ਇੱਥੇ ਜਰਮਨ ਦੇ ਵਿੱਚ, ਕੋਈ ਡਰ ਵਾਲਾ ਗੱਲ ਨਹੀਂ ਹੈਗੀ ਵੈਸੇ। ਜਰਮਨ 'ਚ ਚੋਰੀ ਚੂਰੀ ਘੱਟ ਹੈ, ਜਰਮਨ 'ਚ ਹੈ ਨਹੀਂ ਵਾਲਾ ਪ੍ਰੋਗਰਾਮ ਇਦਾਂ ਦਾ। ਤੇ ਮੂਹਰੋਂ ਆਪਣੀ ਮੈਡਮ ਤੁਹਾਨੂੰ ਦਿਖਾ ਦਿੰਦੇ ਆ, ਝਾਲਰਾਂ ਝੂਲਰਾਂ ਆਪਾਂ ਲਾਈਆਂ ਤੇ ਉਹ ਲੱਗਾ ਮੂਹਰੇ ਸਾਰਾ ਪੂਰਾ ਪ੍ਰੋਗਰਾਮ ਬਣਿਆ ਕਿ ਦੇਖੋ ਕਿ ਨਹੀਂ ਬਣਦੀ ਗੱਲ ਟਰੱਕਾਂ ਵਾਲੇ ਹੈਂ। ਤੇ ਇੱਕ ਇੱਥੇ ਇੱਧਰ ਵੀ ਕੱਟ ਲੱਗਾ ਮਾੜਾ ਜਿਹਾ, ਇਹ ਵੀ ਆਪ ਹੀ ਰੱਖਿਆ। ਮੈਂ ਕਿਹਾ ਚੱਲ ਮੇਰਾ ਵੀਰ ਭਰਾ ਕੋਈ ਆਊਗਾ ਤਾਂ ਮਾਰ ਕੇ ਚੱਲ ਜੂ, ਕੋਈ ਚੱਕਰ ਨਹੀਂ, ਮਾਰੇ ਨਾ ਬਸ ਨਵਾਂ ਕੱਟ, ਕੋਈ ਪੁਰਾਣੇ 'ਚ ਹੀ ਦੇਖ ਦੂਖ ਲਵੇ, ਸਾਰ ਲਵੇ ਪੁਰਾਣੇ 'ਚ ਹੀ, ਸਾਡਾ ਵੀ ਸਰ ਜੂਗਾ ਨਾ। ਤੇ ਲਓ ਮਿੱਤਰੋ, ਇਹ ਆਪਣਾ ਪ੍ਰੋਗਰਾਮ ਸੀਗਾ ਆਪਣੇ ਟਰਾਲੇ ਦਾ, ਤੇ ਆਹ ਆਪਾਂ ਤੁਹਾਨੂੰ ਹੁਣ ਗੱਡੀ ਦਾ ਦਿਖਾਉਂਦੇ ਆ।
ਠੀਕ ਹੈ ਜੀ, ਆ ਜਾਓ ਫਿਰ ਗੱਡੀ ਦਾ ਤੁਹਾਨੂੰ ਦਿਖਾਉਣਾ। ਗੱਡੀਆਂ 'ਚ ਹੁਣ ਮੈਂ ਗੱਡੀ 'ਚ ਪਰਦੇ ਪੁਰਦੇ ਲਾਏ ਆ ਤੇ ਪਰਦੇ ਪੁਰਦੇ ਲਾ ਕੇ ਤਾਂ ਮੈਂ ਹੁਣ ਮਾੜਾ ਮੋਟਾ ਬਾਹਰ ਰੌਂਡੀ ਸ਼ੋਂਡੀ ਲਾਉਣ ਡਿਆ ਸੀਗੇ ਆਪਾਂ, ਤੇ ਮੈਂ ਦੇਖਣ ਡਿਆ ਸੀ ਪ੍ਰੋਗਰਾਮ। ਮੈਂ ਕਿਹਾ ਚਲੋ ਬੰਦਿਆਂ ਨਾਲ ਗੱਲਾਂ ਬਾਤਾਂ ਕਰਦੇ ਆ ਜਾ ਕੇ ਮਾੜੀਆਂ ਮੋਟੀਆਂ। ਤੇ ਗੱਡੀ ਵਾਲਾ ਪ੍ਰੋਗਰਾਮ ਆਪਣਾ ਆ ਜੀ, ਜਿੱਦਾਂ ਗੱਡੀ ਅੰਦਰੋਂ ਤੁਹਾਨੂੰ ਦਿਖਾ ਦਿੰਦੇ ਕਿਹੜੀ ਗੱਲ ਹੈ ਨਾ। ਪੁਸ਼ ਬਟਨ ਇਹ ਆਹ ਲੱਗਾ, ਪੁਸ਼ ਬਟਨ ਜੀ ਇਹਦੀ। ਠੀਕ ਹੈ ਜੀ। ਲਓ ਮਿੱਤਰੋ, ਇਦਾਂ ਆਂਦਾ ਗੱਡੀ ਦਾ ਪ੍ਰੋਗਰਾਮ। ਗਾਣੇ ਆਪ ਹੀ ਚੱਲ ਪਏ ਆ, ਗਾਣੇ ਬੰਦ ਕਰ ਦਿੰਦੇ ਆ, ਕਿਹੜੀ ਗੱਲ ਆ, ਕਾਪੀਰਾਈਟ ਨਾ ਵੱਜੇ ਭਰਾਵਾ, ਮੁੜ ਕੇ ਔਖਾ ਹੋ ਜਾਂਦਾ ਕੰਮ। ਹੁਣ ਗੱਡੀ ਦਾ ਮਾੜਾ ਮੋਟਾ ਸਫਾਈ ਸਫੂਈ ਵਾਲੇ ਕਰਨੀ ਆ ਅੱਜ ਆਪਾਂ ਕਰਾਂਗੇ, ਕੱਲ੍ਹ ਨੂੰ ਕਰਾਂਗੇ ਸਫਾਈ ਮਾੜੀ ਮੋਟੀ। ਤੇ ਗੱਡੀ ਦੇ ਵਿੱਚ ਤੁਹਾਨੂੰ ਮੈਂ ਦਿਖਾਉਣਾ ਜੀ ਹੁਣ, ਜਿੱਦਾਂ ਆਹ ਸਿਸਟਮ ਹੈ ਜੀ ਗੱਡੀ ਦਾ, ਠੀਕ ਹੈ ਜੀ। ਗੱਡੀ ਦਾ ਆਹ ਸਿਸਟਮ ਹੈ ਜੀ, ਇਹਦੇ ਵਿੱਚ ਜਿਹੜਾ ਵੇਟ ਵਾਲਾ ਸਿਸਟਮ ਆ ਉਹ ਸਾਰਾ ਹੀ ਵੀਰਾ ਮੇਰਾ ਵੀਰ ਸ਼ੋਅ ਹੁੰਦਾ ਆ, ਠੀਕ ਹੈ ਜੀ। ਆਹ ਮੈਂ ਤੁਹਾਨੂੰ ਚੈੱਕ ਕਰਾ ਦੇਣਾ ਹੁਣ, ਚੈੱਕ ਕਰ ਲਿਓ। ਤੇ ਗੱਡੀ ਦੇ ਵਿੱਚ ਵੇਟ ਕਿੰਨਾ ਆ, ਕੀ ਹਿਸਾਬ ਕਿਤਾਬ ਆ। ਪਲੀਜ਼ ਸਵਿਚ ਆਫ ਦਾ ਲਓ ਮਾਰੇ ਕਰ ਦਿੰਦੇ ਸਵਿਚ ਆਫ, ਕਿਹੜੀ ਗੱਲ ਹੈ। ਲੈਵਲ ਕਰਨਾ ਕਹਿੰਦੇ, ਲੈਵਲ ਕਰ ਲਓ। ਹੁਣ ਆਪਣਾ ਜਿਹੜਾ ਹਵਾ ਹਵਾ ਹੀ ਘਟ ਗਈ ਆ, ਕੋਈ ਚੱਕਰ ਨਹੀਂ, ਕੱਲ੍ਹ ਦੇ ਆਪਾਂ ਖੜੇ ਆ, ਸਵੇਰੇ ਸਾਜੇ ਖੜੇ ਆ। ਲਓ ਮਿੱਤਰੋ, ਆਹ ਚੈੱਕ ਕਰੋ ਤੁਸੀਂ, ਜਿਹੜਾ ਆਹ ਆਉਣ ਡਿਆ ਉੱਤੇ ਆਹ ਛੇ ਟਨ ਮੋਹਰੇ ਸ਼ੋਅ ਕਰਨ ਡਿਆ ਜੀ, ਠੀਕ ਹੈ ਜੀ, ਤੇ ਪੰਜ ਟਨ ਪਿੱਛੇ ਸ਼ੋਅ ਕਰਦਾ, ਠੀਕ ਹੈ ਜੀ। ਇਹ ਆਹ ਚੈੱਕ ਕਰੋ, ਜਿਹੜਾ ਟੋਟਲ weight ਆ ਆਪਣਾ, ਟੋਟਲ weight weight ਵੀ ਦੱਸੀ ਜਾਂਦਾ। ਹੁਣ ਟਰਾਲੇ ਦਾ ਆਪਾਂ ਚੈੱਕ ਕਰਨਾ, ਆਹ ਟਰਾਲੇ ਦਾ ਨੱਪ ਦੇਣਾ ਜੀ। ਲਓ ਮਿੱਤਰੋ, ਟਰਾਲੇ ਦਾ ਚੈੱਕ ਕਰੋ, ਆਹ ਡੇਢ ਟਨ ਇੱਥੇ, ਡੇਢ ਟਨ ਇੱਥੇ, ਡੇਢ ਟਨ ਇੱਥੇ। ਓਕੇ ਹੋ ਗਿਆ ਜੀ। ਆਹ ਗੱਲਾਂ ਬਾਤਾਂ ਜੀ, ਇੱਥੇ ਮਤਲਬ ਗੱਡੀ ਦਾ ਵੀ ਪਤਾ ਲੱਗ ਜਾਂਦਾ ਤੇ ਟਰਾਲੇ ਦਾ ਵੀ ਪਤਾ ਲੱਗ ਜਾਂਦਾ। ਸਕਰੀਨ ਵਾਲਾ ਆਹ ਹਿਸਾਬ ਕਿਤਾਬ ਇਹਦੇ ਵਿੱਚ ਆਹ ਚੀਜ਼ਾਂ ਆ, ਇਹਦੇ ਵਿੱਚ ਚੀਜ਼ਾਂ ਦੱਸੀਆਂ ਜਿੱਦਾਂ ਬੈਟਰੀ ਆ, ਬੈਟਰੀ ਦੱਸੀ ਜਾਂਦੀ ਹੈ ਜੀ ਕਿੰਨਾ ਆਪਣੇ ਪਰਸੈਂਟ ਤੁਹਾਡੀ ਬੈਟਰੀ ਹੈਗੀ ਆ, ਠੀਕ ਹੈ ਜੀ। ਪ੍ਰੋਗਰਾਮ ਵਧੀਆ ਆ ਪੂਰਾ, ਕੋਈ ਚੱਕਰ ਵਾਲੀ ਗੱਲ ਨਹੀਂ ਹੈ। ਇਹ ਆਹ ਤੁਹਾਨੂੰ ਇੱਧਰਲੇ ਪਾਸੇ ਦਿਖਾਣਾ ਗੱਡੀ ਵਾਲਾ ਸਿਸਟਮ ਆ, ਜਿੱਦਾਂ ਈਕੋ ਵਾਲਾ ਆ ਗਿਆ, ਇੱਥੇ ਆਪਣਾ ਟੈਕੋ ਦੀ ਇਨਫੋਰਮੇਸ਼ਨ ਆ ਜਾਣੀ ਆ, ਠੀਕ ਹੈ ਜੀ। ਆ ਟੈਕੋ ਦੀ ਇਨਫੋਰਮੇਸ਼ਨ ਆ ਗਈ ਆ। ਤੇ ਬਾਕੀ ਸਾਰਾ ਪ੍ਰੋਗਰਾਮ ਇੱਧਰ ਵਧੀਆ ਚੱਲੀ ਜਾਂਦਾ ਜੀ। ਆ ਇੱਧਰੋਂ ਸਾਰਾ ਦੂਜਾ ਆਈ ਜਾਂਦਾ, ਠੀਕ ਹੈ ਜੀ। ਤੇ ਆਹ ਟੈਕੋ ਦਾ ਦੱਸੀ ਜਾਂਦਾ। ਬਾਕੀ ਇਦਾਂ ਦੀਆਂ ਗੱਲਾਂ ਬਾਤਾਂ ਸਾਰੀਆਂ। ਬਾਹਲਾ ਵੱਡਾ ਬਲੌਗ ਨਹੀਂ ਜੀ ਆਪਾਂ ਪਾਉਣਾ, ਛੋਟਾ ਜਿਹਾ ਪਾਉਣਾ ਤੇ ਤੁਹਾਨੂੰ ਲੱਗ ਜੂਗਾ ਪਤਾ ਮਾੜਾ ਮੋਟਾ ਨਾ। ਤੇ ਹੋਰ ਨਵੀਆਂ ਆਪਾਂ ਵੀਡੀਓ ਪਾਵਾਂਗੇ। ਆਹ ਆਪਣੀ ਇੱਥੇ ਨਾਲ ਹੀ ਫਰਿੱਜ ਆ, ਠੀਕ ਹੈ ਜੀ। ਇਹਨੂੰ ਫਰਿੱਜ ਕਹਿੰਦੇ ਆ, ਛੋਟੀ ਜੀ ਫਰਿੱਜ ਰੱਖੀ ਹੈ ਜੀ ਆਪਾਂ, ਠੀਕ ਹੈ ਜੀ। ਸਮਾਨ ਆਪਣਾ ਸਾਰਾ ਵਿੱਚ ਦਹੀਂ ਦੁਹੀਂ ਪਰੌਠਾ ਪਰੂਠਾ ਹੀ ਚੱਲਦਾ, ਦੁੱਧ ਦੁੱਧ ਪੂਰਾ ਵਧੀਆ ਆਪਾਂ ਰੱਖਿਆ, ਕੋਈ ਚੱਕਰ ਵਾਲੀ ਗੱਲ ਨਹੀਂ। ਆਹ ਪਿੱਛੋਂ ਬੈੱਡ ਬੁੱਡ ਆ ਜੀ, ਕਰੋ ਚੈੱਕ, ਠੀਕ ਹੈ ਜੀ। ਤੇ ਬਾਕੀ ਆ ਤੁਹਾਨੂੰ ਹੋਰ ਨਵੀਆਂ ਅਪਡੇਟ ਆਪਾਂ ਤੁਹਾਨੂੰ ਦਿੰਨੇ ਆ, ਕੋਈ ਹੋਰ ਨਵੀਂ ਵੀਡੀਓ ਕਰਾਂਗੇ ਅਪਡੇਟ। ਵਿਹਲੇ ਹੀ ਆਪਾਂ ਬੈਠੇ ਆ ਨਾ, ਕੋਈ ਮੇਰਾ ਵੀਰ ਕਿਸੇ ਨੂੰ ਨਹੀਂ ਪਤਾ ਲੱਗਦਾ ਨਾ, ਕੋਈ ਵੀ ਚੱਕਰ ਵਾਲਾ ਗੱਲ, ਕੋਈ ਗੱਲ ਹੀ ਨਹੀਂ ਗੀ, ਤੇ ਕਮੈਂਟ ਕਰ ਦਿਓ, ਕਮੈਂਟ ਕਰਕੇ ਆਪਾਂ ਸਾਰੀ ਡਿਟੇਲ ਵਿੱਚ ਉਹ ਵੀਡੀਓ ਬਣਾਵਾਂਗੇ, ਠੀਕ ਹੈ ਜੀ। ਤੇ ਜੇ ਕਿਸੇ ਮੇਰੇ ਵੀਰ ਨੇ ਨਹੀਂ ਕੀਤਾ ਸਬਸਕ੍ਰਾਈਬ, ਕਰ ਲਵੇ ਸਬਸਕ੍ਰਾਈਬ, ਤੇ ਨਵੀਂ ਵੀਡੀਓ ਆਪਾਂ ਹੋਰ ਕੱਲ੍ਹ ਨੂੰ ਹੋਰ ਛੱਡਾਂਗੇ ਇੱਕ ਅੱਧੀ, ਠੀਕ ਹੈ ਜੀ। ਮਿਲਦੇ ਆਂ ਫਿਰ ਅਗਲੀ ਵੀਡੀਓ ਦੇ ਨਾਲ। ਟਰੱਕਾਂ ਵਾਲੇ, ਖਿਆਲ ਰੱਖੋ ਆਪਣਾ ਤੇ ਆਪਣੇ ਮਾਪੇ ਦਾ। ਟਰੱਕਾਂ ਵਾਲੇ ਜੀਂਦੇ ਵਸਦੇ ਰਹੋ।